ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਮੀਂਹ ਸਾਡੇ ਇਲਾਕੇ 'ਚ ਤਾਂ ਸੋਹਣਾ ਹੋ ਗਿਆ, ਕਈ ਇਲਾਕਿਆਂ 'ਚ ਕਰ ਗਿਆ ਨੁਕਸਾਨ, ਗੜੇਮਾਰੀ ਹੋ ਗਈ। ਸਾਡੇ ਤਾਂ ਸੁੱਖ ਸਾਂਦ ਆ, ਬਾਕੀ ਰੱਬ ਦੇ ਘਰ ਦਾ ਕੋਈ ਪਤਾ ਨਹੀਂ, ਅਜੇ ਮਹੀਨਾ ਪਿਆ, ਡੇਢ ਮਹੀਨਾ ਕਣਕ 'ਚ। ਪੱਟ ਵੀ ਲੈ ਗੁਰੂਆ ਕੋਈ ਇੱਟ। ਥੱਲੇ ਇੱਟ ਲਾ ਇਹਦੇ, ਉਹ ਲਾ, ਇੱਟ ਲਾ ਇਹਦੇ।
ਨਹੀਂ, ਖੜ ਜਾ, ਖੜ ਜਾ।
ਸਿਖਾਉਣੇ ਬੰਦੇ ਨੂੰ ਤਾਂ ਹੀ ਟ੍ਰੇਨਡ ਹੋਊਗਾ। ਦੱਬ ਹੁਣ। ਇਹਦੇ ਉੱਪਰ ਰੱਖ ਕੇ, ਇੱਟ ਦੇ ਉੱਪਰ ਰੱਖ ਕੇ, ਇੱਟ ਦੇ ਉੱਪਰ ਰੱਖ ਕੇ, ਹਾਂ। ਹਾਂ, ਐਂ ਪੱਟ ਹੋਣੀ ਆ ਇਹ। ਹਰੇਕ ਕੰਮ ਜ਼ੋਰ ਗੈਲ ਨਹੀਂ ਹੁੰਦਾ।
ਇਹਦਾ ਇੱਕੋ ਇੱਟ ਜੇ ਸਾਰਾ ਦਿਹਾੜੀ ਲਾਊਗਾ।
ਦਿਮਾਗ ਗੈਲ ਵੀ ਹੁੰਦਾ ਕੰਮ ਕੋਈ। ਬਸ ਜੇ ਇੱਟ ਆਊਗੀ ਨਾ, ਮੈਨੂੰ ਫੋਨ ਕਰ ਦੀਂ। ਹੈਂ? ਜੇ ਇੱਟ ਵਾਲਾ ਟਰੈਕਟਰ ਆਊਗਾ, ਮੈਨੂੰ ਫੋਨ ਕਰ ਦੀਂ ਮਾੜਾ ਜਿਹਾ, ਮੈਂ ਜਾਣਾ ਕਿਤੇ। ਜਿਹੜੀ ਰਹਿੰਦੀ ਤੀ ਇੱਟ, ਉਹ ਵੀ ਆ ਗਈ, ਅੱਜ ਫਾਈਨਲ ਹੋ ਗਿਆ ਇੱਟ ਦਾ ਕੰਮ। ਬਸ ਹੁਣ ਲਾਉਣੇ ਲਾਉਣੇ ਦਾ ਕੰਮ ਰਹਿ ਗਿਆ। ਬੰਦੇ ਮਿਹਨਤੀ ਆ ਯਾਰ। ਰਾਤ ਇਹਨਾਂ ਦਾ ਕੰਮ ਰਹਿੰਦਾ ਤਾ, ਲਗਭਗ ਇਹ 8 ਵਜੇ ਗਏ ਵਿਚਾਰੇ ਆਪਣਾ ਨਿਬੇੜ ਕੇ ਜਿਹੜਾ ਥਾ। ਡਿਜ਼ਾਈਨ ਦੇਖਦੇ ਹੁਣ ਕਿਹੋ ਜਿਹਾ ਪਾਉਣਾ ਇਹਦੇ ਵਿੱਚ।
ਅੱਜ ਲੱਗੇ ਤੇ ਜੀ ਦਰਵਾਜ਼ਾ ਸਹੀ ਕਰਨ, ਟੁੱਟ ਗਿਆ ਤਾ ਇਹ ਜਾਲੀ ਜੀ, ਹੱਥਾਂ 'ਚ ਵੱਜਦੀ ਤੀ। ਮੈਂ ਕਿਹਾ ਚੱਲ ਆਪੇ ਦੇਖ ਲੈਂਦੇ ਆ ਟਰਾਈ ਕਰਕੇ। ਸੰਦ ਸੰਦੇੜਾ ਆਪਣੇ ਕੋਲ ਹੈਗਾ ਸਾਰਾ ਹੀ। ਬੱਚਿਆਂ ਨੇ ਲਾਇਆ ਗੈਲ, ਜਾਲੀ ਵੀ ਲਾਤੀ ਤੇ ਉਹਦੀ ਸਪੋਰਟ ਨੂੰ ਆਪਾਂ ਨੇ ਲੱਕੜ ਵੀ ਲਾਤੀ ਕੱਟ ਕੇ ਗ੍ਰਾਈਂਡਰ ਨਾਲ। ਵਧੀਆ ਬਣ ਗਈ ਐਨ। ਮਾੜੀ ਮੋਟੀ ਬੰਦੇ ਨੂੰ ਡਰਾਇੰਗ ਆਪ ਵੀ ਕਰਨੀ ਚਾਹੀਦੀ, ਨਿਰਭਰ ਹੀ ਮਿਸਤਰੀਆਂ ਪਰ ਵੀ ਨਹੀਂ ਨਿਰਭਰ ਰਹਿਣਾ ਚਾਹੀਦਾ। ਬਾਕੀ ਇੱਦਾਂ ਇਹ ਵੀ ਮਿਸਤਰੀ ਵੀ ਅੱਜ ਕੱਲ੍ਹ ਹੱਥ ਲਾਈ ਦੇ ਪੈਸੇ ਲੈਂਦੇ। ਚਲੋ ਕਿੱਤਾ ਕਾਰ ਕਿੱਤਾ ਉਹਨਾਂ ਦਾ, ਉਹਨਾਂ ਨੇ ਵੀ ਮਿਹਨਤ ਕਰਨੀ ਆ, ਪਰ ਜਿੰਨਾ ਕੁ ਹੋ ਸਕਦਾ ਆਪਣਾ ਕੰਮ ਆਪ ਕਰਨਾ ਚਾਹੀਦਾ। ਐਨ ਵਧੀਆ ਬਣ ਗਈ ਗੱਲ। ਹੁਣ ਬਾਅਦ 'ਚ ਇਹਦੇ ਪਰ ਮਾਰ ਦੇਣਾ ਰੰਗ।
ਗੁਰੂਆ ਮੁਕਾ ਦੇਣਾ ਜੇ ਤਾਂ।
ਇਹਦਾ ਤਾਂ
ਲਾ ਦੇ ਜਿੱਥੇ ਰਹਿੰਦਾ, ਹੁਣ ਫਟਾਫਟ ਮੁੱਕ ਗਿਆ ਨਹੀਂ।
ਉਹ ਉੱਥੇ ਰਹਿੰਦਾ ਹੈ। ਹਾਂ, ਇੱਥੇ।